ਸਾਡੇ ਪਿੰਡ ਕੁੰਡਾ ਫਿਰੋਜ਼ਪੁਰ ਬਾਰੇ ਇੱਕ, ਮੈਂ ਉਹਨੂੰ ਇਤਿਹਾਸ ਨਹੀਂ ਕਹਾਂਗਾ ਕਿਉਂਕਿ ਅਜੇ ਵਰਤਮਾਨ ਹੀ ਚੱਲ ਰਿਹਾ, ਅਸੀਂ ਵੀ ਉਸੇ ਦੌਰ 'ਚ ਹਾਂ ਔਰ ਉਹ ਹਸਤੀਆਂ ਵੀ ਇਸ ਦੌਰ 'ਚ ਹੋਈਆਂ ਨੇ। ਫਲਾਈਂਗ ਸਿੱਖ ਮਿਲਖਾ ਸਿੰਘ, ਫਲਾਈਂਗ ਸਿੱਖ ਮਿਲਖਾ ਸਿੰਘ ਦੇ ਸਹੁਰਿਆਂ ਦਾ ਪਿੰਡ, ਉਹ ਸਾਡਾ ਪਿੰਡ ਕੁੰਡਾ ਫਿਰੋਜ਼ਪੁਰ ਹੈ। ਇਹ ਕੁੰਡਾ ਫਿਰੋਜ਼ਪੁਰ ਦੋ ਪਿੰਡ ਨੇ, ਇੱਕ ਦਾ ਹੱਦਬਸਤ ਨੰਬਰ 272 ਹੈ ਔਰ ਦੂਸਰੇ ਦਾ 273 ਹੈ। ਲੇਕਿਨ ਇਸ ਪਿੰਡ ਨੂੰ ਅਸੀਂ ਕੁੰਡਾ ਫਿਰੋਜ਼ਪੁਰ ਹੀ ਕਹਿੰਦੇ ਹਾਂ। ਅੱਜ ਵੀ ਸਾਨੂੰ ਕੋਈ ਪੁੱਛੇ ਤੁਹਾਡਾ ਕਿਹੜਾ ਪਿੰਡ ਹੈ, ਤਾਂ ਅਸੀਂ ਕੁੰਡੇ ਤੇ ਫਿਰੋਜ਼ਪੁਰ ਵੱਖ-ਵੱਖ ਨਾਂ ਲੈ ਕੇ ਨਹੀਂ ਲੈਂਦੇ, ਅਸੀਂ ਕਹਿੰਦੇ ਹਾਂ ਸਾਡਾ ਪਿੰਡ ਕੁੰਡਾ ਫਿਰੋਜ਼ਪੁਰ ਹੈ।
ਬਜ਼ੁਰਗਾਂ ਦੇ ਅਨੁਸਾਰ ਇਹ ਇਲਾਕਾ ਬਿਲਕੁਲ ਸੇਮ ਦਾ ਭਰਿਆ ਹੋਇਆ ਸੀ। ਇੱਥੇ ਇੰਨਾ ਪਾਣੀ ਵਗਦਾ ਸੀ ਕਿ ਪਾਣੀ ਦਾ ਕੁੰਡ ਬਣਦਾ ਰਿਹਾ। ਇਸ ਕਰਕੇ ਇਸ ਪਿੰਡ ਦਾ ਨਾਂ ਕੁੰਡਾ ਪਿਆ।
ਇਹ ਪਿੰਡ ਦੀ ਜਿਹੜੀ ਜ਼ਮੀਨ ਹੈ, ਬਹੁਤ ਹੀ ਸੀਮ ਵਾਲੀ ਸੀ ਤੇ ਇੱਥੇ ਇੱਕੋ ਹੀ ਫਸਲ ਹੁੰਦੀ ਸੀ। ਲੋਕ ਜਿਹੜੇ ਬਹੁਤ ਹੀ ਜ਼ਿਆਦਾ ਪਿੰਡ ਦੇ ਗਰੀਬ ਸਨ ਤੇ ਹਾਲਾਤ ਪਿੰਡ ਦੀ ਜਿਹੜੀ ਬਹੁਤ ਮਾੜੀ ਸੀਗੀ। ਹੁਣ ਥੋੜ੍ਹੀ ਜਿਹੀ ਤਬਦੀਲੀ ਆਈ ਆ, ਬੱਚੇ ਪੜ੍ਹ ਲਿਖ ਕੇ ਥੋੜ੍ਹੇ ਜਿਹੇ ਨੌਕਰੀ ਪੇਸ਼ੇ ਵੱਲ ਗਏ ਨੇ ਤੇ ਥੋੜ੍ਹਾ ਜਿਹਾ ਪਿੰਡ ਦਾ ਸੁਧਾਰ ਹੋਇਆ। ਸਾਡਾ ਪਿੰਡ ਕੁੰਡੇ ਤੇ ਫਿਰੋਜ਼ਪੁਰ ਦੋ ਪਿੰਡ ਨੇ ਜੁੜੇ ਕੇ ਬਹੁਤ ਹੀ ਮਸ਼ਹੂਰ ਦੋਵੇਂ ਪਿੰਡ ਨੇ। ਪਹਿਲਾਂ ਇਹ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਸਨ, ਹੁਣ ਇਹ ਪਠਾਨਕੋਟ ਜ਼ਿਲ੍ਹੇ ਵਿੱਚ ਆ ਗਏ ਨੇ ਤੇ ਬਲਾਕ ਘਰੋਟੇ ਵਿੱਚ ਆਏ ਨੇ ਇੱਥੇ।
ਨੀਲਮਾ ਬਡਾਲੇ ਦਾ ਇਹੀ ਪੁਰਾਣਾ ਰਸਤਾ ਸੀ। ਪਹਿਲੇ ਲੋਕੀ ਵੱਟੇ ਵੱਟੇ ਆਉਂਦੇ ਰਹੇ। ਜਦੋਂ ਚੱਕਬੰਦੀਆਂ ਹੋਈਆਂ, ਉਦੋਂ ਇਹ ਰਸਤਾ ਛੱਡਿਆ ਗਿਆ ਆ ਤੇ ਫਿਰ ਇਹ ਲੋਕੀ ਕਾਨਵਾਂ ਨੂੰ ਜਾਂਦੇ ਰਹੇ ਤੇ ਜਦੋਂ ਉੱਪਰੋਂ ਸੜਕ ਬਣੀ ਤੇ ਫਿਰ ਲੋਕੀ ਮਤਲਬ ਉੱਧਰੋਂ ਜਾਣ ਲੱਗ ਪਏ। ਪਹਿਲਾ ਪੁਰਾਣਾ ਰਸਤਾ ਇਹੋ ਹੀ ਆ।
Iravati News Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਅੱਜ ਅਸੀਂ ਇੱਕ ਅਜਿਹੇ ਪਿੰਡ ਦੀ ਸੈਰ ਕਰਵਾ ਰਹੇ ਹਾਂ, ਜੋ ਚੜ੍ਹਦੇ ਪੰਜਾਬ ਦੇ ਪਠਾਨਕੋਟ ਜ਼ਿਲ੍ਹੇ ਦੇ ਬਲਾਕ ਘਰੋਟਾ ਅਧੀਨ ਪੈਂਦਾ ਪਿੰਡ ਕੁੰਡੇ ਫਿਰੋਜ਼ਪੁਰ ਹੈ। ਆਜ਼ਾਦੀ ਤੋਂ ਪਹਿਲਾਂ ਅਤੇ ਬਾਅਦ ਵਿੱਚ ਇਸ ਪਿੰਡ ਦਾ ਵਿਸ਼ੇਸ਼ ਮਹੱਤਵ ਰਿਹਾ ਹੈ। ਆਓ ਜਾਣਦੇ ਹਾਂ ਇੱਥੋਂ ਦੀਆਂ ਪ੍ਰਮੁੱਖ ਸ਼ਖਸੀਅਤਾਂ ਅਤੇ ਪਿੰਡ ਦੇ ਇਤਿਹਾਸ ਦੇ ਬਾਰੇ ਵਿੱਚ।
ਇਹ ਸਾਡਾ ਪਿੰਡ, ਮੈਨੂੰ ਫਖਰ ਹੈ ਕਿ ਇਹ ਪਿੰਡ ਸਾਡਾ ਬੜੀ ਦੇਰ ਤੋਂ ਐਜੂਕੇਸ਼ਨ ਦੇ ਫੀਲਡ 'ਚ, ਮੇਰਾ ਖਿਆਲ ਹੈ, ਉਸ ਜ਼ਮਾਨੇ ਦਾ ਗੁਰਦਾਸਪੁਰ ਜ਼ਿਲ੍ਹਾ ਹੁੰਦਾ ਸੀ, ਉਹਦੇ ਵਿੱਚ ਨੰਬਰ 1 ਤੇ ਸੀ। ਔਰ ਉਸ ਦੇ ਪਿੱਛੇ ਇੱਕ ਬਹੁਤ ਮਹਾਨ ਵਿਅਕਤੀ ਸੀਗੇ ਸਾਡੇ ਪਿੰਡ ਦੇ, ਬਾਬੂ ਮਿਹਰ ਚੰਦ ਸੈਣੀ ਸਾਹਿਬ, ਜੋ ਇੱਕ ਸੀਨੀਅਰ ਐਡਵੋਕੇਟ ਸੀ। ਔਰ ਇਹ ਸਾਰੀ ਹੀ ਪ੍ਰੇਰਨਾ ਐਜੂਕੇਸ਼ਨ ਦੇ ਪਿੱਛੇ ਬੱਚਿਆਂ ਨੂੰ, ਜੋ ਵੱਡੇ ਬਣ ਕੇ ਬੜੇ ਬੜੇ ਆਫੀਸਰ ਬਣੇ, ਬੜੇ ਬੜੇ ਅੱਛੇ ਤਰੱਕੀ ਕੀਤੀ ਉਹਨਾਂ ਨੇ, ਉਹਦੇ ਪਿੱਛੇ ਹੱਥ ਬਾਬੂ ਮਿਹਰ ਚੰਦ ਦਾ ਸੀਗਾ।
ਪਿੰਡ ਕੁੰਡੇ ਫਿਰੋਜ਼ਪੁਰ ਦਾ ਜੋ ਪ੍ਰਾਇਮਰੀ ਸਕੂਲ ਹੈ, ਇਹ ਲਗਭਗ 1950 ਦੇ ਗੇੜ ਦੇ ਵਿੱਚ ਬਣਿਆ ਜੀ। ਔਰ ਇਹਦੇ ਵਿੱਚ ਸਾਰੇ ਹੀ ਪਿੰਡ ਦੇ ਬੱਚੇ ਪੜ੍ਹਦੇ ਨੇ। ਔਰ ਉਹਦੇ ਬਾਅਦ ਇਹ ਸਕੂਲ ਅਪਗ੍ਰੇਡ ਹੋ ਕੇ 8ਵੀਂ ਤੱਕ ਲਗਭਗ 1996, 95, 96 ਦੇ ਲਾਗੇ ਛਾਗੇ ਬਣਿਆ ਸੀਗਾ। ਔਰ ਇਸ ਸਕੂਲ ਦੇ ਵਿੱਚ ਇੱਕ ਮੰਦਿਰ ਹੈ ਔਰ ਇੱਥੇ ਦੁਸਹਿਰਾ ਵੀ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਔਰ ਇੱਕ ਸਾਂਝਾ ਜਾਗਰਣ ਪਿੰਡ ਦੇ ਵਿੱਚ ਜਿਹੜਾ ਕਿ ਜਨਮ ਅਸ਼ਟਮੀ ਨੂੰ ਕੀਤਾ ਜਾਂਦਾ ਜੀ। ਔਰ ਹੋਰ ਵੀ ਜਿੰਨੇ ਵੀ ਇਸ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹ ਬਹੁਤ ਹੀ ਹਾਈ ਐਜੂਕੇਸ਼ਨ ਲਈ ਆ ਉਹਨਾਂ ਨੇ, ਅੱਗੇ ਜਾ ਕੇ ਬਹੁਤ ਵਧੀਆ ਪੜ੍ਹੇ ਨੇ ਔਰ ਚੰਗੀਆਂ ਚੰਗੀਆਂ ਪੋਸਟਾਂ ਤੇ ਲੱਗੇ ਹੋਏ ਆ ਜੀ।
ਬਾਬੂ ਮਿਹਰ ਚੰਦ ਜੀ 1943 ਚ, ਮੇਰੇ ਮੁਤਾਬਕ ਜੋ ਮੈਨੂੰ ਇਨਫੋਰਮੇਸ਼ਨ ਹੈ, ਉਹ ਆਜ਼ਾਦ ਹਿੰਦੁਸਤਾਨ ਹੋਣ ਤੋਂ ਪਹਿਲਾਂ ਹੀ ਇੱਥੇ ਇਸ ਪਿੰਡ ਵਿੱਚ ਆ ਗਏ ਸੀ, ਕਿਉਂਕਿ ਪੜ੍ਹੇ ਲਿਖੇ ਲੋਕ ਸੀ, ਉਹਨਾਂ ਨੂੰ ਹਿੰਦੁਸਤਾਨ 'ਚ ਕੀ ਚੱਲ ਰਿਹਾ ਹੈ, ਕੀ ਹੋ ਰਿਹਾ ਜਾਂ ਕੀ ਹੋਣਾ, ਸਭ ਪਤਾ ਸੀ ਉਹਨਾਂ ਨੂੰ। ਤੇ ਉਹਨਾਂ ਨੇ ਇੱਥੋਂ ਦੇ ਚੌਧਰੀ ਮੁਸਲਮਾਨ ਸੀਗੇ, ਚੌਧਰੀ ਅਬਦੁਲ ਹਕ, ਉਹਨਾਂ ਦਾ ਇੱਕ ਭਰਾ ਐਡਵੋਕੇਟ ਸੀ ਸ਼ੇਖੂਪੁਰਾ, ਉਹਨਾਂ ਦੇ ਨਾਲ ਉਹਨਾਂ ਨੇ ਚੰਗੇ ਸਮੇਂ 'ਚ ਹੀ, ਜਦੋਂ ਕਿ ਆਜ਼ਾਦੀ ਦਾ ਜਾਂ ਵੰਡ ਵੰਡਾਈ ਦਾ ਜੇ ਰੌਲਾ ਨਹੀਂ ਸੀ ਪਿਆ, ਉਹਨਾਂ ਨੇ ਉਹਦੇ ਨਾਲ ਤਬਾਦਲਾ ਕਰ ਲਿਆ। ਉਹ ਅਬਦੁਲ ਹਕ ਦੇ ਜਿਹੜੇ ਭਰਾ ਸੀ, ਉਹ ਉੱਧਰ ਚਲੇ ਗਏ ਤੇ ਉਹ ਇੱਧਰ ਆ ਗਏ, ਜ਼ਮੀਨ ਦਾ ਤਬਾਦਲਾ ਵੀ ਉਹਨਾਂ ਨਾਲ ਕਰ ਲਿਆ। ਔਰ ਬਾਬੂ ਮਿਹਰ ਚੰਦ ਜੀ ਦੀ ਇੱਥੇ ਜ਼ਮੀਨ ਸਾਡੇ ਫਿਰੋਜ਼ਪੁਰ ਵਿੱਚ ਕੋਈ 98 ਏਕੜ ਜ਼ਮੀਨ ਸੀ ਉਹਨਾਂ ਕੋਲ।
ਮੈਂ ਨਿਜ਼ਾਮੁਦੀਨ ਕੁੰਡੇ ਫਿਰੋਜ਼ਪੁਰ ਤੋਂ ਬੋਲੇ ਕਰਨਾ ਜੀ। ਇਹ ਜਿਹੜਾ ਪਿੰਡ ਸਾਡਾ ਸੀ ਕੁੰਡੇ ਫਿਰੋਜ਼ਪੁਰ, ਇਹ ਚੌਧਰੀ ਅਬਦੁਲ ਹਕ ਦਾ ਪਿੰਡ 47 ਤੋਂ ਪਹਿਲੇ ਗਿਣਿਆ ਜਾਂਦਾ ਸੀ, ਜਿਹੜਾ ਇੱਥੋਂ ਤਬਾਦਲਾ ਹੋ ਕੇ ਸ਼ੇਖੂਪੁਰ ਪਾਕਿਸਤਾਨ ਦੇ ਵਿੱਚ ਚਲੇ ਗਏ ਔਰ ਇਹ ਪਿੰਡ ਉਹਨਾਂ ਦੀ ਯਾਦਗਿਰੀ ਵਿੱਚ ਹੈਗਾ ਔਰ ਇਹ ਮਸਜਿਦ ਵੀ ਤਦੋਂ ਦੀ ਬਣੀ ਦੀ ਹੈਗੀ ਹੈ। ਔਰ ਇਹਨਾਂ ਦੀ ਰਿਸ਼ਤੇਦਾਰੀ ਜਿਹੜੀ ਚੌਧਰੀ ਤਿੰਮੂ ਖਾਨ ਤਿਮਰਾਈ ਵਾਲੇ, ਉਹਨਾਂ ਨਾਲ ਇਹਨਾਂ ਦੀ ਰਿਸ਼ਤੇਦਾਰੀ ਸੀ, ਜਿਹੜੇ 11 ਕੁ 12 ਪਿੰਡਾਂ ਦੇ ਉੱਤੇ ਜ਼ੈਲਦਾਰ ਸੀ ਉਸ ਟਾਈਮ ਦੇ ਉੱਤੇ।
ਉਸ ਤੋਂ ਬਾਅਦ ਉਹਨਾਂ ਦੀ ਪ੍ਰੇਰਨਾ ਸਦਕਾ ਇਸ ਪਿੰਡ ਵਿੱਚ ਜੋ ਐਜੂਕੇਸ਼ਨ ਦਾ ਜਾਗ ਲੱਗਾ, ਉਹਦੇ ਨਾਲ ਸਾਡੇ ਪਿੰਡ ਵਿੱਚ ਬੜੇ ਬੜੇ ਅੱਛੇ ਲੋਕ ਪੜ੍ਹ ਗਏ। ਉਹਨਾਂ ਵਿੱਚ ਸਵਰਗੀ ਸ਼੍ਰੀ ਦਲੀਪ ਚੰਦ ਜੀ ਦਾ ਨਾਮ ਬਹੁਤ ਨੰਬਰ 1 ਤੇ ਆਉਂਦਾ ਹੈ ਕਿ ਉਹਨਾਂ ਨੇ ਇੱਕ ਪਿੰਡ ਵਿੱਚ ਰਹਿ ਕੇ ਐਜੂਕੇਸ਼ਨ ਲੈ ਕੇ ਤੇ MA LLB ਕੀਤੀ। ਬਾਅਦ ਵਿੱਚ ਉਹ ਸਾਡੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਡਿਪਟੀ ਸੈਕਟਰੀ ਵੀ ਰਹੇ ਨੇ। ਉਸ ਤੋਂ ਬਾਅਦ ਸਾਡੇ ਪਿੰਡ ਦੀ ਇੰਪੋਰਟੈਂਸ ਇਸ ਕਰਕੇ ਵੀ ਬਹੁਤ ਜ਼ਿਆਦਾ ਹੈ ਕਿ ਬਾਬੂ ਮਿਹਰ ਚੰਦ ਜੀ ਦੀ ਬੇਟੀ ਨਿਰਮਲ ਸੈਣੀ, ਉਹ ਸਾਡੇ ਪਿੰਡ ਦੀ ਧੀ ਹੈ ਔਰ ਉਹਨਾਂ ਨੇ ਆਪਣੇ ਜ਼ਮਾਨੇ 'ਚ ਐਜੂਕੇਸ਼ਨ ਤੇ ਬੜੀ ਹਾਈਲੀ ਐਜੂਕੇਟਡ ਤੇ ਸੀ, ਪਰ ਨਾਲ ਹੀ ਉਹ ਗੇਮ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ ਕਿ ਉਹਨਾਂ ਨੇ ਸ਼੍ਰੀਲੰਕਾ ਵਿੱਚ ਇੰਡੀਆ ਨੂੰ ਵਾਲੀਬਾਲ ਦੀ ਟੀਮ ਦੇ ਕੈਪਟਨ ਦੇ ਤੌਰ ਤੇ ਰਿਪਰੈਜ਼ੈਂਟ ਕੀਤਾ। ਸਾਡੇ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ। ਬਾਬੂ ਮਿਹਰ ਚੰਦ ਜੀ ਦੇ ਜਵਾਈ ਫਲਾਈਂਗ ਸਿੱਖ ਮਿਲਖਾ ਸਿੰਘ, ਜਿਨ੍ਹਾਂ ਨੂੰ ਕਿ ਪੂਰੀ ਦੁਨੀਆ ਜਾਣਦੀ ਹੈ, ਉੱਡਣੇ ਸਿੱਖ ਦੇ ਤੌਰ ਤੇ ਜਾਣਦੀ ਹੈ, ਫਲਾਈਂਗ ਸਿੱਖ ਮਿਲਖਾ ਸਿੰਘ ਦੇ ਤੌਰ ਤੇ ਜਾਣਦੀ ਹੈ, ਉਹ ਸਾਡੇ ਪਿੰਡ ਦੇ ਜਵਾਈ ਸੀ। ਫਲਾਈਂਗ ਸਿੱਖ ਮਿਲਖਾ ਸਿੰਘ, ਫਲਾਈਂਗ ਸਿੱਖ ਮਿਲਖਾ ਸਿੰਘ ਦੇ ਸਹੁਰਿਆਂ ਦਾ ਪਿੰਡ, ਉਹ ਸਾਡਾ ਪਿੰਡ ਕੁੰਡਾ ਫਿਰੋਜ਼ਪੁਰ ਹੈ। ਉਹਨਾਂ ਦੀ, ਬਾਬੂ ਮਿਹਰ ਚੰਦ ਜੀ ਦੀ ਬੇਟੀ ਨਿਰਮਲ ਸੈਣੀ ਉਹਨਾਂ ਦੀ ਧਰਮ ਪਤਨੀ ਸੀ। ਸਾਨੂੰ ਪਤਾ ਹੈ ਕਿ ਬਚਪਨ 'ਚ ਅਸੀਂ ਛੋਟੇ ਸੀ ਜਦੋਂ, ਤੇ ਫਲਾਈਂਗ ਸਿੱਖ ਮਿਲਖਾ ਸਿੰਘ ਜੀ ਸਾਡੇ ਪਿੰਡ ਆਉਂਦੇ ਸੀ ਔਰ ਉਹ ਕਾਰ ਲੈ ਕੇ ਆਉਂਦੇ ਸੀ ਔਰ ਉਹਨਾਂ ਕੋਲ ਇੱਕ ਟਰਾਂਜ਼ਿਸਟਰ ਹੁੰਦਾ ਸੀ ਔਰ ਅਸੀਂ ਬੱਚੇ ਬੜੇ ਸ਼ੌਕ ਨਾਲ ਦੇਖਣ ਜਾਂਦੇ ਸੀ ਕਾਰ ਨੂੰ ਵੀ ਤੇ ਟਰਾਂਜ਼ਿਸਟਰ ਨੂੰ ਵੀ। ਔਰ ਉਹ ਇੰਨੇ ਸੁਹਿਰਦ ਔਰ ਬੱਚਿਆਂ ਨਾਲ ਪਿਆਰ ਕਰਨ ਵਾਲੇ ਸੀ ਕਿ ਉਹਨਾਂ ਨੇ ਸਾਨੂੰ ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ ਕਾਰ 'ਚ ਬਿਠਾਣਾ ਤੇ ਉਹ ਸਾਡੇ ਪਿੰਡ ਦਾ ਪੁਲ ਹੁੰਦਾ ਸੀ, ਉੱਥੇ ਲੈ ਜਾਣਾ। ਬੱਚਾ ਦੌੜ ਕੇ ਜਾ ਕੇ ਪਹਿਲੋਂ ਆਉਂਦਾ ਸੀ ਲੈ ਕੇ, ਉਹਨੂੰ ਉਹ ਬੜੀ ਸ਼ਾਬਾਸ਼ ਦਿੰਦੇ ਸੀ, ਬਹੁਤ ਇਨਕਰੇਜ ਕਰਦੇ ਸੀ ਬੱਚਿਆਂ ਨੂੰ। ਈਵਨ ਇੱਥੋਂ ਤੱਕ ਬੱਚਿਆਂ ਨਾਲ ਇੰਨਾ ਪਿਆਰ ਸੀ ਕਿ ਆਪਣੇ ਸਹੁਰੇ ਘਰ ਤੋਂ ਜਦੋਂ ਸਾਡੇ ਬੱਚਿਆਂ ਨਾਲ ਉਹਨਾਂ ਆਉਣਾ ਤੇ ਉੱਥੋਂ ਉਹਨਾਂ ਨੇ ਸਾਡੇ ਵਾਸਤੇ ਲੱਡੂ, ਬਰਫੀ ਜਾਂ ਹੋਰ ਖਾਣ ਵਾਲੀਆਂ ਚੀਜ਼ਾਂ ਇੱਕ ਪਰਾਤ ਜਿਹੀ ਪਾ ਕੇ ਆਪਣੀ ਕਾਰ ਵਿੱਚ ਰੱਖ ਲੈਣੀਆਂ ਤੇ ਸਾਨੂੰ ਫਿਰ ਉਹਨਾਂ ਨੇ ਦੇਣੀਆਂ ਵੰਡਣ ਵਾਸਤੇ।
ਸਰਦਾਰ ਮਿਲਖਾ ਸਿੰਘ ਜੀ, ਜਿਨ੍ਹਾਂ ਨੂੰ ਉਡਣ ਸਿੱਖ ਕਿਹਾ ਜਾਂਦਾ ਹੈ, ਉਹ ਭਾਰਤ ਦਾ ਉਡਣ ਸਿੱਖ ਕਿਹਾ ਜਾਂਦਾ, ਉਹ ਸਾਡੇ ਪਿੰਡ ਦੇ ਜਵਾਈ ਸੀ। ਤੇ ਸਾਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਜਦੋਂ ਵੀ ਅਸੀਂ ਛੋਟੇ ਛੋਟੇ ਸੀ, ਉਹ ਸਾਡੇ ਪਿੰਡ ਕਦੀ ਕਦੀ ਆਉਂਦੇ ਸੀ ਤੇ ਬੱਚਿਆਂ ਦੀਆਂ ਦੌੜਾਂ ਲਗਵਾਉਣੀਆਂ ਤੇ ਉਹਦੇ ਬਾਅਦ 'ਚ ਉਹਨਾਂ ਨੂੰ ਇਨਾਮ ਦੇਣਾ, ਜਿੱਦਾਂ ਵੀ ਉਦੋਂ ਛੋਟੀ ਕਰੰਸੀ ਸੀ, ਆਨੇ ਟਕੇ ਵਗੈਰਾ, ਤੇ ਬੱਚਿਆਂ ਨੂੰ ਦੌੜਨ ਲਈ ਉਤਸ਼ਾਹਿਤ ਕਰਨਾ, ਵਿਆਯਾਮ ਕਰਨ ਲਈ ਉਤਸ਼ਾਹਿਤ ਕਰਨਾ ਤੇ ਬੱਚਿਆਂ ਦਾ ਹੌਸਲਾ ਵਧਾਉਂਦੇ ਸੀ।
ਬਾਬੂ ਮੇਹਰ ਚੰਦ ਦੀਆਂ ਛੇ ਬੇਟੀਆਂ ਸੀ। ਉਹਨਾਂ ਵਿੱਚ ਇੱਕ ਬੇਟੀ ਉਹਨਾਂ ਦੀ ਮੈਡਮ ਪੁਸ਼ਪਾ ਜੀ, ਜਿਨ੍ਹਾਂ ਦੇ ਹਸਬੈਂਡ ਸੀਨੀਅਰ ਮੈਡੀਕਲ ਅਫਸਰ ਗੁਰਦਾਸਪੁਰ ਵੀ ਰਹੇ ਨੇ, ਔਰ ਉਹਨਾਂ ਦਾ ਬੇਟਾ, ਹੋਣਹਾਰ ਬੇਟਾ ਸਤਿੰਦਰ ਕੁਮਾਰ ਸੈਣੀ, ਜਿਹਨੂੰ ਅਸੀਂ ਪਿੰਡ ਵਿੱਚ, ਕਿਉਂਕਿ ਉਹ ਸਾਡੇ ਪਿੰਡ ਦਾ ਦੋਹਤਾ ਹੈ, ਅਸੀਂ ਛੋਟਾ ਜਦੋਂ ਆਉਂਦਾ ਸੀ, ਅਸੀਂ ਉਹਨਾਂ ਨੂੰ ਡਿੱਕੀ ਡਿੱਕੀ ਕਹਿੰਦੇ ਸੀ। ਮੈਂ ਉਹਨਾਂ ਨੂੰ ਬਚਪਨ 'ਚ, ਜਦੋਂ ਮੇਰੀ ਉਮਰ ਕੋਈ 5-6 ਸਾਲ ਹੋਏਗੀ ਤੇ ਉਹ ਬਿਲਕੁਲ 6 ਕੁ ਮਹੀਨੇ ਦਾ ਬੱਚਾ, ਮੈਂ ਉਦੋਂ ਵੀ ਦੇਖਿਆ ਉਹਨਾਂ ਨੂੰ। ਔਰ ਉਹਨੇ ਆਰਮੀ ਜੁਆਇਨ ਕੀਤੀ ਔਰ ਉਹ Vice Chief of the Army Staff retire ਹੋਏ ਨੇ। ਇਹ ਸਾਡੇ ਪਿੰਡ ਵਾਸਤੇ ਇਹ ਵੀ ਇੱਕ ਬਹੁਤ ਵੱਡੇ ਮਾਣ ਦੀ ਗੱਲ ਹੈ। ਸਾਡੇ ਪਿੰਡ ਵਿੱਚ ਹੀ ਇੱਕ ਖਾਨਗਾਹ ਹੈ ਪੀਰੇ ਸ਼ਾਹ ਦੀ, ਜਿਸ ਦਾ ਜ਼ਿਕਰ ਕਵਿਤਾਵਾਂ ਵਿੱਚ ਵੀ ਲੋਕਾਂ ਨੇ ਕੀਤਾ ਹੈ ਕਿ ਪੀਰੇ ਸ਼ਾਹ ਦਾ ਤਕੀਆ ਯਾਦ ਆਉਂਦਾ। ਇਸ ਤਰ੍ਹਾਂ ਕਰਕੇ ਉਹਨਾਂ ਨੇ ਬਾੜੀ ਬੂਆ ਬਸੰਤੀ ਦੀ ਭੁੱਲਦੀ ਨਾ।
ਬਾਬਾ ਪੀਰੇ ਸ਼ਾਹ, ਪਿੰਡ ਕੁੰਡੇ ਫਿਰੋਜ਼ਪੁਰ, ਇੱਥੇ ਜਗ੍ਹਾ ਆ। ਇਹ ਬੜੀ ਪੁਰਾਣੀ ਜਗ੍ਹਾ, ਇੱਥੇ ਨਿਸ਼ਾਨੀ ਆਈ ਆ। ਇਹਦਾ ਪਲਾਕ ਦਾ ਬੂਟਾ ਆ, ਇੱਕ ਬੂਟਾ ਉਹਦਾ ਤੂਤ ਦਾ। ਤੇ ਇੱਥੇ ਲੋਕੀ ਆਉਂਦੇ ਆ ਬਹੁਤ ਸ਼ਰਧਾ ਨਾਲ, ਨਾਲੇ ਪ੍ਰੇਮ ਭਾਵ ਨਾਲ ਇੱਥੇ ਆਣ ਕੇ ਮੱਥਾ ਟੇਕਦੇ ਆ। ਹਰ ਵੀਰਵਾਰ ਇੱਥੇ ਲੋਕੀ ਆਉਂਦੇ ਆ, ਉਹਨਾਂ ਦਾ ਮਤਲਬ ਪੂਰੀਆਂ ਹੁੰਦੀਆਂ ਮਨੋਕਾਮਨਾ। ਲੋਹੜੀ ਤੋਂ ਦੂਜੇ ਤੀਜੇ ਦਿਨ ਜਿਹੜਾ ਵੀ ਵੀਰਵਾਰ ਆਏ, ਉਸ ਦਿਨ ਇੱਥੇ ਜੱਗ ਹੁੰਦਾ, ਬੜਾ ਤਕੜਾ ਮੇਲਾ ਲੱਗਦਾ। ਇਹ ਮਤਲਬ ਬੜੀ ਪੁਰਾਣੀ ਆ, ਬਹੁਤ ਪੁਰਾਣੀ ਮਤਲਬ ਜਗ੍ਹਾ ਆ। ਇੱਥੇ ਸਾਰੇ ਹੀ ਪਿੰਡ ਵਾਲੇ ਆਣ ਕੇ ਬੜੇ ਪ੍ਰੇਮ ਭਾਵ ਨਾਲ ਮਤਲਬ ਆਉਂਦੇ ਆ।
ਨਾ ਸੰਤੂ ਜਿਹੇ ਬਾਬੇ ਮੁੜ ਮੁੜ ਯਾਦ ਆਉਂਦੇ, ਮਹਿਕ ਉਹਨਾਂ ਦੀ ਕਿਸੇ ਵੀ ਤੁਲਦੀ ਨਾ। ਸੋ ਸਾਡੇ ਪਿੰਡ ਦੇ ਬੜੇ ਬੜੇ ਅੱਛੇ ਕਰੈਕਟਰ, ਚਾਚੇ ਚੂਨੀ ਜਿਹਾ ਮਿਸਤਰੀ ਨਹੀਂ ਲੱਭਣਾ, ਹਰ ਇੱਕ ਐਬ ਤਕਨੀਕ ਨਾਲ ਹੱਲ ਕਰਦਾ। ਉਹਨੇ ਨਾਮ ਜਪਿਆ ਬਾਬੇ ਬੋਹੜ ਸ਼ਾਹ ਦਾ, ਚੁਟਕੇ ਨਾਲ ਬਿਮਾਰ ਨੂੰ ਵੱਲ ਕਰਦਾ। ਝਗੜੂ ਜਿਹਾ ਤਰਖਾਣ ਵੀ ਹੋ ਵਿਰਲਾ, ਰੰਗਲੇ ਚਰਖੇ ਪਲੰਗ ਤਿਆਰ ਕਰਦਾ। ਉੱਤੋਂ ਦਿਸੇ ਕੁਲਮੁੱਲੀਆ ਗੁੱਸੇ ਵਾਲਾ, ਵਿੱਚੋਂ ਹੁਜਤਾਂ ਲੱਖ ਹਜ਼ਾਰ ਕਰਦਾ। ਮਿਹਰ ਚੰਦ ਬਾਬੂ ਦੀ ਮਿਹਰ ਸਦਕਾ ਅੱਜ ਪੜ੍ਹਿਆ ਲਿਖਿਆ ਪਿੰਡ ਸਾਰਾ। ਕੱਚੀਆਂ ਫਿਰਨੀਆਂ ਬਣੀਆਂ ਗੋਲ ਸੜਕਾਂ, ਮੁੱਕੀ ਸੇਮ ਤੇ ਸੁੱਕਿਆ ਗਿੱਲ ਗਾਰਾ। ਇਸ ਤਰੀਕੇ ਨਾਲ ਸਾਡਾ ਪਿੰਡ ਬਹੁਤ ਹੀ, ਸ਼ੇਰ ਸਿੰਘ ਲੰਬੜ ਦੀ ਲੰਬੜਦਾਰੀ ਉਹਦੇ ਪੋਤੇ 'ਚ ਅੱਜ ਕੱਲ੍ਹ ਵਾਸ ਕਰਦੀ। ਇਹ ਵਿਰਕ ਪਰਿਵਾਰ ਹੈ, ਸਾਡੇ ਪਿੰਡ ਦੇ ਬਹੁਤ ਸੁਹਿਰਦ ਪਰਿਵਾਰ ਹੈ, ਜਿਨ੍ਹਾਂ ਦਾ ਬੇਟਾ ਰਜਿੰਦਰ ਵਿਰਕ ਇਸ ਵੇਲੇ ਕੈਨੇਡਾ 'ਚ ਹੈ, ਉੱਥੇ ਵੈਲ ਸੈਟਲਡ ਹੈ, ਉੱਧਰ ਦਾ ਸਿਟੀਜ਼ਨ ਹੈ, ਉਹਦੇ ਬੱਚੇ ਵੀ ਉੱਥੇ ਨੇ ਔਰ ਉਹ ਉਸ ਜ਼ਮਾਨੇ ਦਾ ਮੈਥਮੈਟੀਸ਼ੀਅਨ ਹੋਇਆ ਬਹੁਤ ਤਗੜਾ।
ਬਾਕੀ ਇਸ ਤੋਂ ਇਲਾਵਾ ਸਾਡੇ ਪਿੰਡ ਦੇ ਬਜ਼ੁਰਗ, ਸਾਡੇ ਬਾਪੂ ਜੀ ਚਤਰ ਸਿੰਘ ਜਿਨ੍ਹਾਂ ਦਾ ਨਾਂ ਸੀ, ਆਪਣੀ ਜਵਾਨੀ ਦੇ ਸਮੇਂ ਉਹ ਸ਼੍ਰੀ ਸੁਭਾਸ਼ ਜੀ ਦੀ ਫੌਜ ਵਿੱਚ ਨੌਕਰੀ ਕਰ ਚੁੱਕੇ ਸੀ। ਹਾਂ, ਦੂਸਰੇ ਵਿਸ਼ਵ ਯੁੱਧ ਵਿੱਚ ਉਹ ਰੰਗੂਨ ਵਿੱਚ ਕੈਦ ਕੱਟ ਕੇ ਆਏ ਸੀਗੇ ਤੇ ਉਹਨਾਂ ਨੂੰ ਇਸ ਤੋਂ ਇਲਾਵਾ ਉਹਨਾਂ ਕੋਲ ਇੱਕ ਸਰਕਾਰ ਨੇ ਤਾਮਰ ਪੱਤਰ ਵੀ ਦਿੱਤਾ ਸੀ ਉਹਨਾਂ ਦੀ ਬਹਾਦਰੀ ਕਰਕੇ।
ਬਾਬੂ ਬਿਸ਼ਨ ਦਾਸ ਜੀ ਸਾਡੇ ਹੋਏ ਨੇ, ਜਿਹੜੇ ਰਿਟਾਇਰਡ ਪੋਸਟ ਮਾਸਟਰ ਸੀਗੇ, ਬਹੁਤ ਨੇਕ ਇਨਸਾਨ। ਔਰ ਉਧਰੋਂ ਸਾਡੇ ਭਾਜੀ ਸਤਪਾਲ ਸੈਣੀ ਜੀ ਔਰ ਰਾਮ ਰਤਨ ਜੀ, ਜਿਹੜੇ ਉਸ ਜ਼ਮਾਨੇ ਦੇ ਸਭ ਤੋਂ ਪਹਿਲਾਂ ਮਿਲਟਰੀ ਜਾਣ ਵਾਲੇ ਬੰਦੇ ਸੀਗੇ। ਉਸ ਤੋਂ ਬਾਅਦ ਸਾਡੇ ਭਾਊ ਲਾਭ ਸਿੰਘ ਜੀ, ਉਹ ਆਰਮੀ 'ਚ ਗਏ ਨੇ। ਇੰਨੀ ਵਧੀਆ ਰਹੀ ਹੈ ਕਿ ਮਾਸਟਰ ਦੀਨਾਨਾਥ ਜੀ ਇਸ ਪਿੰਡ ਦੇ ਫਸਟ BPEO retire ਹੋਏ ਨੇ ਔਰ ਐਜੂਕੇਸ਼ਨ ਦੇ ਫੀਲਡ ਵਿੱਚ ਉਹ ਵੀ ਇੱਕ ਨਾਮ ਵਾਲੀ ਗੱਲ ਹੈ। ਉਸ ਤੋਂ ਇਲਾਵਾ ਬਹੁਤ ਸਾਰੇ ਲੋਕ, ਕੋਈ ਬੈਂਕ ਵਿੱਚ ਹੈ, ਬਹੁਤ ਸਾਰੇ ਕੰਡਕਟਰ ਨੇ, ਬਹੁਤ ਸਾਰੇ ਬੀਐਡ ਟੀਚਰ ਨੇ ਔਰ ਬੱਚਿਆਂ ਨੇ ਬਹੁਤ ਅੱਛੀ ਕੁਆਲੀਫਿਕੇਸ਼ਨ ਲੈ ਕੇ ਤੇ ਐਜੂਕੇਸ਼ਨ ਦੇ ਫੀਲਡ ਵਿੱਚ ਵੀ ਅੱਛਾ ਨਾਮ ਬਣਾਇਆ ਪਿੰਡ ਦਾ। ਪਿੰਡ ਇੱਕ ਮਜ਼ਹਬੀ ਤੌਰ ਤੇ ਬਹੁਤ ਹੀ ਸਦਭਾਵਨਾ ਵਾਲਾ ਪਿੰਡ ਹੈ। ਇੱਥੇ ਅਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਕੋਈ ਐਸੀ ਭਾਵਨਾ ਕਿਸੇ ਦੀ ਨਹੀਂ ਦੇਖੀ ਕਿ ਜਿਹੜੀ ਕਿ ਇੱਕ ਦੂਜੇ ਦੇ ਖਿਲਾਫ ਹੋਵੇ। ਨਹੀਂ, ਸਭ ਚਾਚਿਆਂ ਤਾਇਆਂ ਵਾਂਗਰ, ਭੈਣਾਂ ਭਾਈਆਂ ਵਾਂਗਰ ਇੱਥੇ ਲੋਕ ਰਹਿ ਰਹੇ ਨੇ। ਪਿੰਡ ਵਿੱਚ ਗੁਰਦੁਆਰਾ ਵੀ ਹੈ, ਮੰਦਰ ਵੀ ਹੈ। ਲੋਕ ਉਨੀ ਸ਼ਰਧਾ ਨਾਲ ਹੀ ਗੁਰਦੁਆਰੇ ਜਾਂਦੇ ਨੇ, ਉਨੀ ਸ਼ਰਧਾ ਨਾਲ ਮੰਦਰ ਜਾਂਦੇ ਨੇ ਔਰ ਬਹੁਤ ਹੀ ਇੱਕ ਦੂਜੇ ਨਾਲ ਮੁਹੱਬਤ, ਪਿਆਰ, ਸੁੱਖ ਦੁੱਖ ਦੇ ਵਿੱਚ ਸਾਂਝ।
ਸੋ ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਵੀ ਹੈਗਾ ਜੀ। ਤੇ ਇੱਥੇ ਵਿਸਾਖੀ ਦਾ ਤਿਉਹਾਰ ਵੀ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਔਰ ਸਾਰੇ ਪਿੰਡ ਦੀਆਂ ਸੰਗਤਾਂ ਇੱਥੇ ਨਤਮਸਤਕ ਵੀ ਹੁੰਦੀਆਂ ਨੇ ਜੀ। ਔਰ ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਵੀ ਮਨਾਇਆ ਜਾਂਦਾ, ਜੋ ਕਿ ਬਹੁਤ ਹੀ ਵਿਸ਼ਾਲ ਇੱਕ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਜੋ ਕਿ ਲਗਭਗ ਲਾਗੇ ਛਾਗੇ ਦੇ ਪਿੰਡਾਂ ਦੇ ਵਿੱਚੋਂ ਘੁੰਮ ਕੇ ਫਿਰ ਇੱਥੇ ਸ਼ਾਮ ਨੂੰ ਪਹੁੰਚਦੇ ਆ ਜੀ।
ਡਾਕਟਰ ਕੁੰਡਾ, ਜਗਦੀਸ਼ ਚੰਦ ਕੁੰਡਾ, ਜਿਹੜਾ ਮੇਰਾ ਭਤੀਜਾ ਹੈ, ਉਹ ਮੈਡੀਕਲ ਦੇ ਖੇਤਰ 'ਚ ਉਹਨਾਂ ਨੇ ਬਹੁਤ ਵੱਡਾ ਇੱਕ ਨਾਂ ਹੈ ਉਹਨਾਂ ਦਾ। ਇੱਕ ਬਹੁਤ ਵੱਡਾ ਹਸਪਤਾਲ ਹੈ ਪਠਾਨਕੋਟ 'ਚ ਉਹਨਾਂ ਬਣਾਇਆ। ਆਪਣੀ ਸਰਕਾਰੀ ਨੌਕਰੀ ਤੋਂ ਮੁਕਤ ਹੋ ਕੇ ਉਹਨਾਂ ਨੇ ਬਹੁਤ ਵੱਡਾ ਇੱਕ ਹਸਪਤਾਲ ਬਣਾਇਆ ਔਰ ਉਹ ਮੈਡੀਕਲ 'ਚ ਬਹੁਤ ਵੱਡਾ ਨਾਂ ਕੀਤਾ ਹੈ ਔਰ ਉਹਦੇ ਨਾਂ ਦੇ ਨਾਲ ਨਾਲ ਸਾਡੇ ਪਿੰਡ ਦਾ ਨਾਂ ਰੋਸ਼ਨ ਹੋਇਆ। ਇੱਕ CRP 'ਚ ਹੈ, ਇੱਕ ਰਿਟਾਇਰਡ ਉੱਥੋਂ ਨੇ ਜੁਗਿਆਲ ਤੋਂ, ਉਹ ਵੀ ਸੁਪਰਡੈਂਟ ਰਿਟਾਇਰ ਹੋਏ ਨੇ। ਸੋ ਇਹ ਜੀ ਨੇ, ਮਾਸਟਰ ਗੁਰਦਿਆਲ ਜੀ ਨੇ, ਉਹ ਰਿਟਾਇਰਡ ਬੀਐਡ ਟੀਚਰ ਨੇ। ਮਾਸਟਰ ਅਸ਼ਵਨੀ ਕੁਮਾਰ ਨੇ, ਉਹ ਅਜੇ ਸਰਵਿਸ 'ਚ ਨੇ। ਫਿਰ ਸਾਡਾ ਬੇਟਾ ਅੰਕੂ, ਹਾਂਜੀ, ਉਹ ਆਪਣੇ ਟੀਚਰ ਨੇ, ਉਹਨਾਂ ਦੇ ਮਿਸਿਜ਼ ਵੀ ਟੀਚਰ ਨੇ। ਦੂਸਰੇ ਫਿਰੋਜ਼ਪੁਰ ਦੇ ਪਾਸੇ ਵੱਲ ਦੇਖੋ, ਆਪਣੇ ਮਾਸਟਰ ਸੁਰੇਸ਼ ਜੀ ਜਿਹੜੇ ਹੁਣ ਪਿੰਡ ਦੇ ਸਰਪੰਚ ਵੀ ਨੇ, ਉਹ ਵੀ ਬੀਐਡ ਟੀਚਰ ਔਰ ਬੜੀ ਅੱਛੀ ਪੋਸਟ ਤੋਂ ਰਿਟਾਇਰ ਹੋ ਕੇ ਹੈੱਡਮਾਸਟਰ ਰਿਟਾਇਰ ਹੋਏ ਨੇ ਉਹ। ਤੇ ਉਧਰ ਇੱਕ ਪੁਰਾਣੇ ਕੁੰਡੇ, ਜਿਹਨੂੰ ਕੁੰਡਿਆਂ ਦੀ ਹੱਥ ਜਸਟ ਪੁਰਾਣਾ ਕੁੰਡਾ ਕਹਿੰਦੇ ਕਿ ਥੋੜ੍ਹਾ ਜਿਹਾ ਪਹਿਲਾ ਪਿੰਡ ਜਿਹੜਾ, ਅਸਲੀ ਪਿੰਡ ਜਿਹੜਾ ਉਹ ਪੁਰਾਣੇ ਕੁੰਡੇ ਸੀ, ਇਸ ਕਰਕੇ ਉਹਨੂੰ ਪੁਰਾਣੇ ਕੁੰਡੇ ਕਹਿੰਦੇ ਨੇ। ਤੇ ਉੱਥੇ 'ਚ ਆਪਣੇ ਸਾਡੇ ਚਾਚਾ ਜੀ ਜਗੀਰ ਸਿੰਘ ਜੀ ਹੁੰਦੇ ਸੀ, ਉਹਨਾਂ ਦੇ ਭਰਾ ਪ੍ਰੀਤਮ ਸਿੰਘ ਜੀ ਹੁੰਦੇ ਸੀ, ਜਿਹੜੇ ਕਿ ਉਸ ਜ਼ਮਾਨੇ ਦੇ ਲੈਂਡਲਾਰਡ ਸੀਗੇ। ਉਹਨਾਂ ਦੇ ਬੇਟੇ ਅੱਗੇ ਜਸਪਾਲ ਜੀ ਨੇ, ਹਾਂਜੀ, ਤੇ ਬੜਾ ਅੱਛਾ ਨਾਂ ਹੈ ਉਹਨਾਂ ਦਾ ਵੀ। ਫਿਰ ਇੱਕ ਹੋਰ ਬੜੀ ਸ਼ਖਸੀਅਤ ਜਿਹੜੇ ਕਿ ਸਾਡੇ ਪਿੰਡ ਵਿੱਚ ਆ ਕੇ ਆਬਾਦ ਹੋਏ, ਉਹ ਪਿੰਡ ਛੀਨੇ ਤੋਂ ਸਰਦਾਰ ਜੈਮਲ ਸਿੰਘ ਜੀ, ਉਸ ਪੁਰਾਣੇ ਕੁੰਡਿਆਂ ਵਿੱਚ ਆਬਾਦ ਨੇ। ਔਰ ਫਖਰ ਦੀ ਗੱਲ ਹੈ ਕਿ ਉਹਨਾਂ ਦੇ ਬੇਟੇ, ਹੋਣਹਾਰ ਬੇਟੇ ਸਤਨਾਮ ਸਿੰਘ ਜੀ ਟੀਚਰ ਨੇ ਔਰ ਛੋਟਾ ਬੇਟਾ ਗੁਰਨਾਮ ਸਿੰਘ ਛੀਨਾ, ਉਹ ਬੜੀ ਹੀ ਅੱਛੇ ਉਹਨਾਂ ਨੇ ਤਰੱਕੀ ਕੀਤੀ ਹੈ। ਸਾਡੇ ਪਿੰਡ ਆ ਕੇ ਉਹਨਾਂ ਨੇ ਐਜੂਕੇਸ਼ਨ ਲੈ ਕੇ ਔਰ ਬੜਾ ਅੱਛਾ ਨਾਮ ਕਮਾਇਆ ਹੈ। ਪਿੰਡ ਦੇ ਸਰਪੰਚ ਵੀ ਨੇ ਆਪਣੇ, ਫਿਰ ਉਹ ਮੀਰੀ ਪੀਰੀ ਇੱਕ ਸੰਸਥਾ ਹੈ, ਉਹਦੇ ਉਹ ਪ੍ਰਧਾਨ ਵੀ ਨੇ। ਤੇ ਇਸ ਤਰੀਕੇ ਨਾਲ ਮਤਲਬ ਹੈ ਕਿ ਵੀ ਸਾਡੇ ਪਿੰਡ ਦਾ ਹਰੇਕ ਸ਼ਖਸ ਜਿਹੜਾ ਹੈ, ਉਹ ਉਹਦੀ ਆਪਣੀ ਆਪਣੀ ਇੰਪੋਰਟੈਂਸ ਹੈ। ਉਹ ਕਹਿੰਦੇ ਨੇ ਨਾ ਕਿ ਬਾਗ ਵਿੱਚ ਅਨੇਕ ਤਰ੍ਹਾਂ ਦੇ ਫੁੱਲ ਨੇ, ਹਰ ਫੁੱਲ ਦੀ ਆਪਣੀ ਆਪਣੀ ਖੁਸ਼ਬੂ ਹੈ। ਸੋ ਇਹ ਸਭ ਫੁੱਲ ਖੁਸ਼ਬੂ ਨਾਲ ਭਰੇ ਹੋਏ ਨੇ ਜਿਨ੍ਹਾਂ ਦੇ ਮੈਂ ਨਾਂ ਲਏ।
ਅੱਜ ਲਈ ਇੰਨਾ ਹੀ, ਫਿਰ ਮਿਲਦੇ ਹਾਂ ਨਵੇਂ ਪਿੰਡ ਦੇ ਇਤਿਹਾਸ ਨੂੰ ਲੈ ਕੇ। ਤੁਸੀਂ ਬਣੇ ਰਹੋ Iravati News Punjab ਦੇ ਨਾਲ ਅਤੇ ਤਾਜ਼ਾ ਅਪਡੇਟ ਦੇਖਣ ਦੇ ਲਈ ਫੇਸਬੁੱਕ ਪੇਜ ਅਤੇ ਯੂਟਿਊਬ ਤੇ Iravati News Punjab ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ।